ਜਿਉਂਦੇ ਰਹਿਣ ਤੁਹਾਡੇ ਉਹ ਪੰਜਾਬ ਤੋਂ ਜਿਹੜੀ ਨਹਿਰ ਆਉਂਦੀ ਹੈ, ਇੰਦਰਾ ਨਹਿਰ ਵੱਜਦੀ ਆ, ਉਹਦੇ ਦਾ ਪਾਣੀ ਪੀਂਦੇ ਆ ਨਾ। ਤੁਹਾਡੇ ਪੰਜਾਬ ਵਾਲਿਆਂ ਨੂੰ ਸੁਨੇਹਾ ਲਾਉਣਾ, ਜਿਹੜੀ ਇੰਦਰਾ ਨਹਿਰ ਆਉਂਦੀ ਆ ਨਾ, ਉਹਦੇ ਵਿੱਚ ਫੁੱਲ ਫਲ ਜੇ ਤਾਰੀ ਜਾਂਦੇ ਹੈਗੇ, ਜਦੋਂ ਮਰਗ ਮੁਰਗ ਹੋ ਜਾਂਦੀ ਆ ਕਿਸੇ ਦੇ, ਉਹ ਅਸੀਂ ਅੰਦਰੋਂ ਪਾਣੀ ਪੀਂਦੇ ਆਂਗੇ, ਉਹਦੇ ਵਿੱਚ ਨਾ ਫੁੱਲ ਪਾਇਆ ਕਰੋ ਤੁਸੀਂ, ਕਿਉਂਕਿ ਸਾਡੇ ਉੱਥੇ ਪਾਣੀ ਉਹੀ ਆਉਂਦਾ ਹੈਗਾ, ਉਹੀ ਪੀ ਇਹਦੇ ਵਿੱਚ 2 ਮਰਬੇ ਬਣ ਗਏ ਤੇ ਅੱਜ ਸਾਡੀ ਨਿਗਾਹ ਵੇਖ ਕਿੱਥੋਂ ਤੱਕ ਜਾਂਦੀ, ਉਹ ਇੱਥੋਂ ਤੱਕ ਆਪਣਾ ਹੀ ਆ।
ਹਾਂ, ਮੈਨੂੰ ਕੋਈ ਨਿਗਾਹ ਨਹੀਂ।
ਬਸ ਟੰਮੇ ਵੀ ਇੱਥੇ ਹੋ ਜਾਂਦੇ ਆ, ਆਮ ਹੀ ਅਸੀਂ ਵੇਚ ਦਿੰਦੇ 200 ਰੁਪਏ ਕੁਆਟਰ ਵੇਚਦੇ।
ਉਹ ਪਤੰਦਰਾ ਤੁਮ ਸਾਡੇ ਗੁਆਂਢੋਂ ਚੰਗੀ ਸੋਹਣੀ ਜ਼ਮੀਨ ਵੇਚ ਕੇ ਆਇਆ ਕਿ ਮੈਨੂੰ ਪਤਾ ਹੈ ਕਿ ਉਹ ਜ਼ਮੀਨ ਬਾਈ ਉਹਦੀ ਜਮਾਂ ਰੋਡ ਦੇ ਉੱਤੇ ਸੀਗੀ, ਬਹੁਤ ਚੰਗੀ ਸੀਗੀ, 2.5-3 ਕਿੱਲੇ ਜ਼ਮੀਨ ਸੀ।
ਹਾਂ, ਬਸ ਮਰੱਬਿਆਂ ਦੇ ਵਿੱਚ ਰਹਿ ਗਿਆ, ਮਰੱਬੇ ਬਣ ਜਾਣਗੇ, ਉਹ ਪੱਲੇ ਕੁਛ ਵੀ ਨਹੀਂ।
ਹਾਂ, ਕਿਉਂ ਕੀ ਹਾਲ ਆ, ਕਿਵੇਂ ਆ?
ਠੀਕ ਹੈ, ਵਧੀਆ ਵਧੀਆ।
ਖੜਾ ਤਾਂ ਹੋ, ਖੜਾ ਹੋ, ਖੜਾ ਹੋ ਪਤੰਦਰਾ।
ਖੜ ਦੇ ਲੈ।
ਤੇ ਫਿਰ ਤੈਨੂੰ ਜਦੋਂ ਉਦੋਂ ਤੁਹਾਡੇ ਰਿਸ਼ਤੇਦਾਰਾਂ ਨੇ ਕਿੰਨਾ ਰੌਲਾ ਪਾਇਆ, ਮਕਾਲ ਕਰ ਲਈ ਸੀ ਉਦੋਂ ਵੀ ਜ਼ਮੀਨ ਵੇਚਾਂਗੇ ਵੇਚਾਂਗੇ ਹੀ।
ਹਾਂ,
ਤੇ ਮੁਕਤਸਰ ਜ਼ਿਲ੍ਹੇ ਜ਼ਮੀਨ ਹੁਣ ਕਦੀ ਗਏ ਉੱਥੇ ਕਿ ਨਹੀਂ?
ਹੁਣ ਤਾਂ ਜਾਂਦੇ ਰਹਿੰਦੇ ਆ ਮੱਥਾ ਟੇਕਣ ਜਾ ਕਦੇ, ਪਰ ਠੀਕ ਆ, ਬਸ ਇੱਥੇ ਵਧੀਆ।
ਕਿਹੜੀਆਂ ਫਸਲਾਂ ਫੁਸਲਾਂ ਫਿਰ ਇੱਥੇ ਬੀਜੀਆਂ ਪਤੰਦਰਾ?
ਫਸਲਾਂ ਫਸਲੀ ਆ।
ਆਹ ਫਸਲ ਆ, ਆਹ ਘਾਹ ਪਤੰਦਰਾ, ਉੱਥੇ ਮੱਕੀ ਹੁੰਦੀ ਸੀ ਤੇ ਇੱਥੇ ਤੇਰੀਆਂ ਫਸਲਾਂ, ਕਮਾਲ ਵਾਲੀ ਗੱਲ ਆ ਯਾਰ।
ਹਾਂ ਫਸਲ, ਹਾਂ, ਪਰ ਗੱਲ ਆਏ ਆ ਵੀ 2 ਵਿੱਘੇ 2 ਕਿੱਲੇ ਆਉਂਦੀ ਸਾਨੂੰ ਪੂਰੇ, ਬਹੁਤ ਟੌਪ ਦੀ ਸੜਕ ਦੇ ਉੱਤੇ ਪੈ ਗਈ ਸੀ, ਸੜਕ ਦੇ ਉੱਤੇ ਸੀ, ਸੜਕ
ਅੱਛਾ, ਜ਼ਮੀਨ ਤਾਂ ਤੇਰੀ ਬਹੁਤ ਵਧੀਆ ਸੀ, ਦੋ ਆਉਂਦੀ ਤੇ ਉਹ ਤਾਂ ਪਤੰਦਰਾ 10 ਕਿੱਲਿਆਂ ਵਰਗੀ ਸੀ।
ਦੇ ਉੱਤੇ ਪਈ ਸੀ ਸਾਡੀ, ਪਤਾ ਹੋਊਗਾ ਨਾਲੇ ਤੈਨੂੰ ਜਦੋਂ ਆਪਾਂ ਜਾਂਦੇ ਹੁੰਦੇ।
ਹਾਂ, ਮੇਰੇ ਤਾਂ ਗੁਆਂਢ ਤਾਂ ਹੈਗੀ ਸੀ, ਮੈਂ ਤਾਂ ਰੋਂਦਾ ਰਿਹਾ ਉਦੋਂ ਜਦੋਂ ਤੁਸੀਂ ਤੁਰੇ।
ਤੇ 2 ਕਿੱਲੇ ਸੀ ਤੇ ਹਿਸਾਬ ਲਾ ਇੱਥੇ ਆ ਕੇ ਸਾਡੇ 2 ਮਰੱਬੇ ਬਣ ਗਏ, ਜਿਹੜਾ ਨਹੀਂ ਆਉਂਦਾ ਹੋਵੇ ਉਹ ਉੱਥੇ ਖੜਾ ਦੇਖੀ ਜਾ।
ਹੈਂ, ਉਹ ਨਹੀਂ ਯਾਰ ਪਤੰਦਰਾ ਕੀ ਹਾਲ ਆ ਯਾਰ, ਦੱਸ ਯਾਰ ਬਾਈ, ਤੁਸੀਂ ਜਿਹੜੇ ਵੇਖ ਰਹੇ ਹੋ ਵੀਡੀਓ ਦੱਸਿਓ ਯਾਰ, ਆਹ ਹਾਲ ਹੈਗਾ ਕੋਈ? ਕਿੱਕਰ ਤੇ ਥੱਲੇ ਘਾਹ ਹੀ ਘਾਹ ਤੇ ਬੇਲੀ ਨੇ ਤਾਂ ਚੰਗੀ ਐਡੀ ਜ਼ਮੀਨ ਸੀ, ਸਾਡੇ ਇੰਨਾ ਜੀ ਨੂੰ ਕੁਛ ਹੋਇਆ ਯਾਰ। ਮੈਂ ਕਿਹਾ ਯਾਰ ਬਾਈ ਨਾ ਵੇਚੋ, ਨਾ ਵੇਚੋ, ਰੋਡ ਤੇ ਆ। ਅੱਜ ਹੁਣ ਪਤਾ ਕੀ ਹਾਲ ਆ ਉੱਥੇ, ਹੁਣ ਜ਼ਮੀਨ ਦਾ ਵੇਖਿਆ ਰੇਟ?
ਰੇਟ ਬਹੁਤ ਆ, ਪਰ ਸਾਡੇ ਵੀ ਚਲੋ ਠੀਕ ਆ। ਉਦੋਂ ਆਏ ਸੀ ਨਾ ਵੀ ਮਰੱਬੇ 2 ਹੋ ਜਾਣਗੇ, 2 ਐ 2 ਮਰੱਬੇ ਕਿੱਥੇ 2 ਕਿੱਲੇ, ਪਰ ਆਏ ਆ ਵੀ ਚਲੋ ਠੀਕ ਆ, ਟਾਈਮ ਪਾਸ ਆ, ਭੁੱਖੇ ਮਰੀ ਜਾਂਦੇ ਆ, ਮਰਦੇ ਨੀ ਗੇ, ਖਾਈ ਪੀ ਜਾਂਦੇ ਆ।
ਮੁਕਤਸਰ ਜ਼ਿਲ੍ਹੇ ਦੇ ਵਿੱਚ ਵੈਸੇ ਤਾਂ
ਤੁੰਮੇ ਤੰਮੇ ਵੀ ਇੱਥੇ ਹੋ ਜਾਂਦੇ ਆ, ਆਮ ਹੀ ਅਸੀਂ ਵੇਚ ਦਿੰਦੇ 200 ਰੁਪਏ ਕੁਆਟਰ ਵੇਚਦੇ ਆ ਅਸੀਂ, 200 ਰੁਪਏ ਕੁਆਟਰ।
ਉਹ ਪਤੰਦਰਾ ਤੁਮ ਕਿੰਨੇ ਨੂੰ ਤੁੰਮੇ ਤੇ ਤੋੜ ਤੋੜ ਕੇ ਤੇ ਲੇਦਾ ਲੂਦਾ ਪੈਰਾਂ ਨੂੰ ਚੜਾ ਕੇ ਤੇ ਫੇਰ ਜਾ ਕੇ ਤਲਾਉਂਦੇ ਹੋਗੇ।
ਹਾਂ,
ਤੁੰਮਿਆਂ ਦੇ ਕਿਹੜੀ ਫਸਲ ਆ?
ਆ ਤੁੰਮੇ ਦੇਖ ਥੱਲੇ ਆਵੇ, ਤੁੰਮੇ ਦਿਸਦਾ ਤੈਨੂੰ? ਘਾਹ ਸੀ ਉਹਨਾਂ ਇਹਨੂੰ ਵੱਢ ਕੇ ਸਵਾਰ ਕੇ ਵੇਚ ਦਿੰਦੇ ਆ, ਤੇ ਕੁਛ ਅਸੀਂ ਆਪਦੇ ਬੱਕਰੀਆਂ ਰੱਖ ਰੱਖੀਆਂ, ਆਪਾਂ ਮਾਲ ਵੀ ਰੱਖਿਆ, ਉਹਨਾਂ ਨੂੰ ਵੀ ਪਾ ਦਿੰਦੇ ਆ।
ਰੱਖ ਲੈਂਦੇ ਉਹਨੂੰ। ਅੱਛਾ ਅੱਛਾ ਅੱਛਾ, ਬੱਕਰੀਆਂ ਬੱਕਰੀਆਂ ਤੇ ਚੰਗੀਆਂ HF ਗਾਵਾਂ ਤੇ ਮੱਕੀ ਵਾਲਾ ਤੇਰਾ ਖੇਤ ਸੀਗਾ।
ਹਾਂ, HF ਦਾ ਨਹੀਂ ਪਤਾ, ਗਾਈਆਂ ਗੁਈਆਂ ਦਾ, ਪਰ ਬਸ
ਪਹਿਲਾਂ ਇਹ ਦੱਸ ਤੂੰ ਇੰਨਾ ਮੂੰਹ ਵੱਲ ਰੱਖਿਆ ਕਿ ਜ਼ਿਆਦਾ ਗਰਮੀ ਲੱਗਦੀ ਤੈਨੂੰ?
ਗਰਮੀ ਬਹੁਤ ਆ।
ਨਹੀਂ ਯਾਰ ਸਾਨੂੰ
ਨਾ ਨਾ, ਇੱਥੇ ਬੈਠਾ ਸੀ ਮੈਂ ਜੰਡੀ ਥੱਲੇ, ਵਧੀਆ।
ਅੱਛਾ ਇੱਥੇ
ਹਾਂ, ਨਜ਼ਾਰਾ ਆਉਂਦਾ ਸੀ ਦਰਖਤ ਥੱਲੇ। ਹਾਂ, ਹੋਰ ਠੀਕ ਆ ਪੰਜਾਬ ਵਾਲੇ?
ਪੰਜਾਬ 'ਚ ਤਾਂ ਪਤੰਦਰਾ ਠਾਠਾਂ ਬਾਠਾਂ ਪੰਜਾਬੀ, ਉਧਰਲਾ ਪੰਜਾਬ ਵਾਲਾ ਹੋਰ ਤਾਂ ਨਾ ਫਸ ਜੇ ਇੱਧਰ ਆ ਕੇ।
ਅੱਛਾ, ਨਹੀਂ ਫਸਣ ਨੂੰ ਤਾਂ
ਅਜੇ ਕਈ ਚਾਹੁੰਦੇ ਆ ਬਾਈ ਉਧਰ ਮੁਰੱਬੇ ਬਣ ਜਾਂਦੇ ਆ, ਫਲਾਣਾ ਢਿਮਕਾ ਹੈ।
ਮਰੱਬੇ ਬਣ ਗਏ ਬਈ, 2 ਆ ਗਏ, 2 ਕਿੱਲੇ ਵੇਚੇ 2 ਮਰੱਬੇ ਬਣ ਗਏ, ਤੇ ਅੱਜ ਸਾਡੀ ਨਿਗਾਹ ਵੇਖ ਕਿੱਥੋਂ ਤੱਕ ਜਾਂਦੀ, ਉਹ ਇੱਥੋਂ ਤੱਕ ਆਪਣਾ ਹੀ ਆ।
ਮੈਨੂੰ ਕੋਈ ਨਿਗਾਹ ਨਹੀਂ, ਮੈਨੂੰ ਹੋਰ ਨਹੀਂ ਪਤਾ, ਮੈਂ ਗਰੰਟੀ ਨਾਲ ਕਰਦਾ ਵੀ ਪੋਖਰਨ ਦੇ ਵਿੱਚ ਗੁਰਦੁਆਰਾ ਹੈ, ਪੋਖਰਨ ਗੁਰਦੁਆਰੇ ਅਸੀਂ ਰਾਤ ਰਹੇ।
ਬਸ
ਜਦੋਂ ਸੁਬਾਹ ਨਿਕਲੇ ਤੇ ਇੱਥੇ ਲਾਲ ਬਾਈ ਪਿੰਡ ਆ ਲੰਬੀ ਅੱਲੇ ਗਿੱਦੜਬਾਹਾ ਕੋਲੇ, ਲਾਲ ਬਾਈ ਦੇ ਤਿੰਨ ਮੈਨੂੰ ਮੁੰਡੇ ਮਿਲੇ ਸੀ, ਐਡੇ ਐਡੇ ਬੈਗ ਭਰੇ ਤੇ ਉਹ ਵੀ ਜ਼ਮੀਨ। ਮੈਂ ਕਿਹਾ ਬਾਈ ਕਿੰਨੀ ਇੰਨੀ ਜ਼ਮੀਨ ਹੈ ਇੱਧਰ? ਤੇ ਮੈਂ ਕਿਹਾ ਕਿਵੇਂ ਆ, ਕਿਵੇਂ ਆਏ, ਕਿਵੇਂ ਹੋ? ਗੇੜਾ ਮਾਰਨ। ਮੈਂ ਕਿਹਾ ਗੇੜਾ ਠੇਕੇ ਤੇ ਸੀ? ਨਹੀਂ। ਤੇ ਮੈਂ ਕਿਹਾ ਕੋਈ ਫਸਲ ਹੈ? ਨਹੀਂ। ਤੇ ਮੈਂ ਕਿਹਾ ਪਾਣੀ? ਹਜੇ ਪਾਣੀ ਤਾਂ ਨਹੀਂ। ਤੇ ਮੈਂ ਕਿਹਾ ਗੇੜਾ ਨੂੰ ਪਤੰਦਰੋਂ ਨੂੰ ਭੈਣ ਚੋ ਟਿੱਬਿਆਂ ਨੂੰ ਕੋਈ ਚੱਕ ਕੇ ਲੈ ਜੂ ਸਿਰ ਤੇ? ਲੈ ਦੱਸ, ਚੰਗੀ ਜ਼ਮੀਨ ਵੇਚ ਕੇ ਤੇ ਗੇੜੇ ਮਾਰਦੇ ਫਿਰਦੇ ਟਿੱਬਿਆਂ ਤੇ।
ਤੇ ਗੇੜਾ ਤਾਂ ਫਿਰ ਮਾਰਨੀ ਆ। ਸਾਡੀ ਵੀ ਉਹ
ਪੱਕੀ ਗੱਲ ਆ, ਮੈਂ ਤੈਨੂੰ ਗੱਲ ਵੀ ਕਰਾ ਦੂੰਗਾ।
ਸਾਡੀ ਉਹ ਤੋਂ ਤੱਕ ਉਹ ਸਾਹਮਣੇ ਮੁਰੱਬੇ ਦੇ ਤੈਨੂੰ ਦੂਰ।
ਲੈ ਆ ਕਿੱਕਰਾਂ ਦਿਖਾਈ ਜਾਂਦਾ ਮੈਨੂੰ ਤਾਂ ਕੁਛ ਨਹੀਂ ਯਾਰ।
ਓਏ ਕਿੱਕਰਾਂ ਬਾਲਣ ਸਾਡਾ।
ਨਹੀਂ ਨਾ, ਬੱਕਰੀਆਂ ਵੇਖਾਂ ਫਿਰਦੀਆਂ ਪਰੇ ਸਾਰਾ, ਇੱਥੇ ਕੋਈ ਹਾਲ ਤਾਂ ਹੈ ਨਹੀਂ ਯਾਰ। ਸਾਰੇ ਇਹ ਬਾਲਣ ਵਿਕਦਾ ਬੁਕਦਾ ਕੀ?
ਬਾਲਣ ਵਿਕ ਵੀ ਜਾਂਦਾ, ਆਪ ਨੂੰ ਵੀ ਲੋੜ ਆ।
ਘਰੇ ਲਾਈਟ ਰੂਟ ਵੀ ਹੈਗੀ ਪਤੰਦਰਾ ਕਿ ਨਹੀਂ? ਮੈਨੂੰ ਤਾਂ ਲੱਗਦਾ
ਨਾ ਲਾਈਟ ਵੀ ਆਈ ਨਹੀਂ ਆ, ਵੇਖ ਨਾ ਇੱਥੇ ਆ ਦਿੰਦਾ ਜਵਾਕ ਜੇ, ਰੇਂਜ ਹੀ ਨਹੀਂ ਸਾਡੇ ਹੈਗੀ ਰੇਂਜ।
ਸਾਡੇ ਤਾਂ ਯਾਰ ਆਈ ਹੋਈ ਜਾਂਦੀ ਹੈ, ਤੁਹਾਡੇ ਤਾਂ ਘਾਹ ਹੀ ਆ ਹਨਾ।
ਆ ਵਧੀਆ, ਸਾਡੇ ਤਾਂ ਫਿਰ ਆਏ ਆ ਨਾ ਵੀ ਸਰਦਾ ਨਹੀਂ ਗਾ। ਇਹ ਤਾਂ ਸਾਡਾ ਬੰਦਾ ਫਾਰੇ ਫੂਰੇ ਲਾਈ ਬੈਠਾ ਇੱਥੇ ਤਾਂ ਬਸ ਠੀਕ ਆ।
ਨਹੀਂ ਯਾਰ ਬਾਈ, ਕਣਕ ਕੁਣਕ ਮੁੱਲ ਲੈਂਦੇ ਹੋ ਕਿ ਕੀ ਚੱਲਦਾ ਕੰਮ? ਸਹੀ ਬੋਲ।
ਕਣਕ ਤਾਂ ਮੁੱਲ ਹੀ ਲਈਦੀ ਆ,
ਬੜਾ ਯਾਰ ਮੈਨੂੰ ਬਾਈ ਦੁੱਖ ਆਉਂਦਾ ਤੇਰੀ ਆ ਵੇਖ ਕੇ ਯਾਰ ਪਤੰਦਰਾ ਯਾਰ, ਜਮਾਂ ਐਡੀ ਚੰਗੀ ਜ਼ਮੀਨ ਸੀ, ਹੁਣ ਇਹ ਵਿਕਦੀ ਆ।
ਪਰ ਆਏ ਆ ਵੀ ਹੁਣ ਮੈਂ ਤਾਂ ਨਾ ਵੀ ਪੰਜਾਬ ਵਾਲਿਆਂ ਨੂੰ ਨਾ ਪੰਗਾ ਲਓ। ਆ ਪੰਜਾਬ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ ਕੋਲੇ 2 ਕਿੱਲੇ ਆ ਨਾ, 2 ਮਰੱਬੇ ਨਾ ਬਣਾਉਣ ਬਹਿ ਜਾਓ, ਮੁਰੱਬਿਆਂ ਦੇ ਵਿੱਚ ਕਿਲੋ ਕਣਕ ਵੀ ਨਹੀਂ ਹੁੰਦੀ ਗੀ ਇੱਥੇ, ਬਸ ਮੁਰੱਬੇ ਹੀ ਪੱਲੇ ਆ, ਹੋਰ ਸਾਡੇ ਕੁਛ ਵੀ ਨਹੀਂ ਪੱਲੇ, ਮੁੱਲ ਹੀ ਲੈਂਦੇ ਆ।
ਅੱਛਾ, ਮੁੱਲ ਹੀ ਲੈਂਦੇ ਹੋਵੋਗੇ।
ਪਰ ਐਂ ਆ ਵੀ ਊਂ ਰਹਿਣ ਸਹਿਣ ਖਾਣ ਪੀਣ ਖੁਰਾਕ ਸਾਡੀ ਬਾਹਲੀ ਵਧੀਆ, ਜਿਉਂਦੇ ਰਹਿਣ ਤੁਹਾਡੇ।
ਅੱਛਾ
ਉਹ ਪੰਜਾਬ ਤੋਂ ਜਿਹੜੀ ਨਹਿਰ ਆਉਂਦੀ ਹੈ, ਇੰਦਰਾ ਨਹਿਰ ਵੱਜਦੀ ਆ, ਉਹਦੇ ਦਾ ਪਾਣੀ ਪੀਂਦੇ ਆ ਅਸੀਂ, ਉਹੀ ਆਉਂਦੀ ਆ।
ਅੱਛਾ, ਉਹ ਪਾਣੀ ਇੱਧਰ ਆਈ ਜਾਂਦਾ ਗਾਂਹ ਦੀਆਂ ਨਹਿਰ ਦਾ?
ਆਉਂਦਾ, ਉਹਦਾ ਹੀ ਪਾਣੀ ਆਉਂਦਾ
ਠੀਕ ਆ, ਉਹਦਾ ਪਾਣੀ ਤੁਹਾਨੂੰ ਮਿਲਦਾ ਹੈ।
ਤੁਹਾਨੂੰ, ਸਾਨੂੰ ਮਿਲਦਾ। ਤੁਹਾਡੇ ਪੰਜਾਬ ਵਾਲਿਆਂ ਨੂੰ ਸੁਨੇਹਾ ਲਾਉਣਾ, ਜਿਹੜੀ ਇੰਦਰਾ ਨਹਿਰ ਆਉਂਦੀ ਆ ਨਾ, ਉਹਦੇ ਵਿੱਚ ਫੁੱਲ ਫਲ ਜੇ ਤਾਰੀ ਜਾਂਦੇ ਹੈਗੇ, ਜਦੋਂ ਮਰਗ ਮੁਰਗ ਹੋ ਜਾਂਦੀ ਆ ਕਿਸੇ ਦੇ, ਉਹ ਅਸੀਂ ਅੰਦਰੋਂ ਪਾਣੀ ਪੀਂਦੇ ਆਂਗੇ, ਉਹਦੇ ਵਿੱਚ ਨਾ ਫੁੱਲ ਪਾਇਆ ਕਰੋ ਤੁਸੀਂ, ਕਿਉਂਕਿ ਸਾਡੇ ਉੱਥੇ ਪਾਣੀ ਉਹੀ ਆਉਂਦਾ ਹੈਗਾ, ਉਹੀ ਪੀ ਜਾਂਦੇ ਆ।
ਹਾਂ।
ਇਹਦਾ ਆਪਦਾ ਨੱਪ ਲਿਆ ਕਰੋ, ਕੋਈ ਬੂਟਾ ਲਾ ਤਾ, ਪੁੰਨ ਦਾ ਕੰਮ ਕਰ ਲਿਆ ਕਰੋ, ਆਹ ਨਾ ਕੰਮ ਕਰਿਆ ਕਰੋ ਯਾਰ।
ਹਾਂ, ਨਹੀਂ ਵੈਸੇ ਤਾਂ ਹੁਣ ਰੋਕੀ ਜਾਂਦੇ।
ਸਾਡਾ ਉੱਥੇ ਜਦੋਂ ਜਾਂਦੇ ਆ ਲਿਫਾਫੇ ਤਰੇ ਪਏ ਨਹਿਰ ਦੇ ਵਿੱਚ, ਸਾਡਾ ਨਹੀਂ ਜੀ ਕਰਦਾ ਫਿਰ ਪਾਣੀ ਪੀਣ ਨੂੰ।
ਹਾਂ,
ਇੱਕ ਦਿਨ ਤਾਂ ਆ ਕੇ ਫਿਰ ਕਰੀਏ ਕੀ ਕੀ ਆ।
ਤੈਨੂੰ ਅੱਕ ਚੱਬਣਾ ਹੀ ਪੈਂਦਾ। ਇਹ ਯਾਰ ਫੁੱਲ ਫਲ ਤਾਂ ਤਾਰਦੇ ਆ ਨਹਿਰ 'ਚ, ਅੱਗੇ ਤਾਂ ਉੱਥੇ ਕੀਰਤਨਪੁਰ ਜਾਂਦੇ ਸੀ ਤੇ ਹੁਣ ਫੁੱਲ ਫਲ ਜੇ ਤੇ ਨਰੇਲ ਜੇ ਬਾਹਲੇ ਲੋਕੀ ਸੁੱਟਦੇ ਆ।
ਹਾਂ ਹਾਂ,
ਵੈਸੇ ਚਾਹੀਦੇ ਨਹੀਂ ਪਾਣੀ, ਜਿਵੇਂ ਇੱਧਰ ਸਾਰੇ ਪੀਂਦੇ ਹੁਣ ਅਸੀਂ ਆਏ, ਸਾਡਾ ਪਾਣੀ ਜਦੋਂ ਮੁੱਕ ਗਿਆ ਅਸੀਂ ਵੀ ਪੀਣਾ ਹੀ, ਇਹੋ ਹੀ ਪੀਵਾਂਗੇ।
ਨਾ ਨਾ ਨਾ, ਸਾਡਾ ਤਾਂ ਵਾਲਾ ਮਨ। ਹਾਂ ਚੰਗਾ ਫਿਰ।